ਤੂੰ ਕਿਹੜਾ ਠੇਕੇ ਤੇ ਜ਼ਮੀਨ?
ਦੇਖਾ ਪੁਰਾਣੀਆਂ ਸੁੱਚਾਂ, ਐ ਸੁੱਚਾਂ ਹੁੰਦੀਆਂ ਸੀ। ਲੈ ਵੀ। ਫੈਨ ਬਾਕਸ ਸੁੱਚ ਦੇਖ ਓਏ, ਆਪਣੇ ਵੀ ਹੁੰਦੇ ਆ।
ਹੂੰ।
ਹਾਂ।
ਖਰਾਬ ਹੁੰਦਾ ਬਣਿਆ।
ਐਂ ਦੇਖ ਲੈ, ਐਂ ਫਿਟਿੰਗ ਕਰ ਦਿੰਦੇ, ਬਾਹਰ ਫਿਟਿੰਗ ਹੁੰਦੀ ਸੀ।
ਉਹ ਟੀਵੀ ਵੀ ਆ ਦੇਖਿਆ ਚਰਖਾ ਸੰਦੂਕ।
ਬਾਰੀਆਂ ਦੇ ਡਿਜ਼ਾਈਨ ਪਾਏ। ਸੰਦੂਕ, ਹਾਂ।
ਲੈ।
ਦੇਖੀ ਵਿੱਚੋਂ ਸੱਪ ਹੀ ਨਾ ਨਿਕਲਿਆ ਬਈ। ਸਹੀ ਗੱਲ ਆ। ਪੱਲੀਆਂ ਰੱਖੀ ਬੈਠਾ ਮਾਮਾ ਵਿੱਚ ਡਿਜ਼ਾਈਨ ਸੰਦੂਕ ਤੇ। ਆਹ ਕੀ ਚੀਜ਼ ਹੈ? ਸਾਈਕਲ ਤੇ ਨਾਲ ਕੀ ਹੈ?
ਨਾਲ ਸਕੂਟਰ ਆ ਵੇਸਪਾ ਕਿਹੜਾ ਹੋਵੇ।
ਬਹੁਤ ਉਹ ਲੱਗਦਾ। ਕੀ ਸਕੂਟਰ ਰੱਖੀ ਬੈਠਾ? ਕਿਹੜਾ? ਮਾਮੇ ਨੇ ਕਹਿੰਦਾ ਸਕੂਟਰ ਫੜਾ ਜਾ ਸਾਨੂੰ, ਇਹਦਾ ਕਰਾ ਕੇ ਸੈੱਟ ਹੈ।
ਵੇਸਪਾ ਲੱਗਦਾ।
ਟੀਵੀ ਉਹ ਚੱਕੀ ਤਾਂ ਸਕੂਟਰ ਤੋਂ।
ਕੀ ਬਾਹਲਾ ਕੋ ਚੱਕਣਾ ਪਊ।
ਕੱਪੜਾ ਚਰਖਾ ਹੈ।
ਬਾਹਲਾ ਕੋ ਚੱਕਣਾ ਪਊ।
ਯਾਰ ਚਰਖਾ, ਜਾਲੇ ਲੱਗੇ ਪਏ ਆ।
ਹਾਂ, ਪੈਨ ਪੈਨ ਸਾਰੇ ਥੱਲੇ ਵੀ ਧਰੀ ਬੈਠੇ ਦਾ ਪੂਰੇ ਲੈ।
ਹੂੰ ਹੂੰ ਇਹ ਤਾਂ ਕਸੂਤਾ ਜਿਹਾ ਹੀ ਥਾਂ, ਕਸੂਤਾ ਹੀ ਥਾਂ। ਦੇਖ ਜੁਗਾੜ ਕਰੀ ਬੈਠ। ਮਾਮੇ ਨਾਲ ਮਾਰ ਸਕੂਟਰ ਦਾ ਸੌਦਾ ਹੈ। ਮਾਮਾ, ਸਕੂਟਰ ਦਾ ਸੌਦਾ ਮਾਰ।
ਸਕੂਟਰ ਯਾਰ ਬੈਠਣਾ ਕਰਾਉਣਾ ਯਾਰ ਇਹ।
ਆ, ਨਾ ਨਾ, ਤੂੰ ਬੈਟਰੀ ਸਾਨੂੰ ਕੰਮ ਦਊ।
ਥੋੜਾ ਸੀ। ਲੈ ਮੇਰੇ ਵਿਆਹ ਵਾਲਾ ਯਾਰ।
ਲੈ ਫੇਰ ਕੀ ਹੁੰਦਾ, ਅਸੀਂ ਕਿਹੜਾ ਵੇਚਦੇ ਆ? ਅਸੀਂ ਅਸੀਂ ਕਿਹੜਾ ਵੇਚਦੇ ਆ?
ਚਾਲੂ ਹਾਲਤ ਚ ਹੈ ਸਕੂਟਰ। ਇਹ ਚਾਲੂ ਹਾਲਤ ਚ ਹੈ ਸਕੂਟਰ। ਇਹ ਕਹਿੰਦੇ 30 ਲੀਕ ਹੋ ਗਈ ਸੀ ਬੜੀ ਵਾਰ ਪੈਟਰੋਲ ਵਾਲੀ, ਉਸ ਤੋਂ ਬਾਅਦ ਇਹਨੂੰ ਛੇੜਿਆ ਨਹੀਂ।
ਮਾਮਾ, ਕਿੰਨਾ ਟਾਈਮ ਹੋ ਗਿਆ ਇਹ ਘਰ ਦੇ ਨੂੰ?
ਘਰ ਦੇ ਰਿਹਾ ਤਾਂ ਹੀ ਨਹੀਂ, ਆਪ ਦੀ ਆ ਵੀ ਡਿੱਗਿਆ ਭਰਾਵਾ।
ਅੱਛਾ, ਦੇਖ ਲੈ, ਐ ਹੁੰਦੀਆਂ ਛੱਤਾਂ ਓਏ, ਆਪਣੇ ਦਰਵਾਜ਼ੇ 'ਚ ਵੀ ਐ ਸੀ।
ਆਹ ਤਾਂ 70 ਕੀ ਪਾਇਆ ਹੋਇਆ।
ਪੱਤਰ ਨਹੀਂ, ਟੀਅਰ ਮਾਈ ਲਿਆ ਇਹ ਟੀਅਰ।
ਠੀਕ।
ਜਾਂ ਉਹ ਤੇ ਵੀ ਹੁੰਦੀਆਂ ਸੀ ਇਹ। ਇਹ ਤਾਂ ਚੱਲ ਲੋਹੇ ਦੇ ਆ, ਲੱਕੜ ਦੇ ਵਾਲੇ ਆਪਣੇ ਲੱਕੜ ਦੇ ਸੀ
ਹਾਂ, ਆਪਣੇ ਦੂਜੇ
ਦਰਵਾਜ਼ੇ ਦੇ।
ਆ ਕੀ ਹੁੰਦੇ ਆ ਪੁੱਛਾਂ ਆ ਚਲ ਗਏ।
ਹੁਣ ਆ ਪੁਰਾਣੀਆਂ ਯਾਦਾਂ ਦਾ ਤਾਜ਼ਾ ਕਰ ਲਏ ਦੇ ਐ ਬੰਦਗਾ ਹੁੰਦੀਆਂ ਸੀ ਉੱਪਰ ਜਾਲੀਆਂ।
ਆ ਖੁੱਡਾ ਦੇਖਾ ਨਾ ਮੈਂ।
ਦੇਖਦਾ ਆਉਣਾ ਇੱਧਰ।